ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਜੋ ਤਣਾਅਪੂਰਨ ਸਬੰਧ ਬਣੇ ਹੋਏ ਸੀ ਅਤੇ ਪਾਕਿਸਤਾਨ ਦੇ ਵਿੱਚ ਜਿਹੜੇ ਅੱਤਵਾਦੀਆਂ ਦੇ ਟਿਕਾਣੇ ਸੀ, ਉਸ ਦੇ ਉੱਤੇ ਭਾਰਤੀ ਫੌਜ ਵੱਲੋਂ ਹਮਲਾ ਕੀਤਾ ਗਿਆ ਤੇ ਉਹਨਾਂ ਨੂੰ ਢਹਿ ਢੇਰੀ ਕਰ ਦਿੱਤਾ ਗਿਆ ਅਤੇ ਉਸ ਤੋਂ ਬਾਅਦ ਲਗਾਤਾਰ ਪਾਕਿਸਤਾਨ ਦੇ ਵੱਲੋਂ ਵੀ ਜਿਹੜਾ ਕਿ ਹਮਲਾ ਕੀਤਾ ਜਾ ਰਿਹਾ ਸੀ, ਜਿਨ੍ਹਾਂ ਦੀ ਜਵਾਬੀ ਕਾਰਵਾਈ ਕਰਦੇ ਹੋਏ ਹਵਾ ਦੇ ਵਿੱਚ ਹੀ ਉਹਨਾਂ ਨੂੰ ਖਤਮ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਹੁਣ ਲਗਾਤਾਰ ਲੋਕ ਡਰੇ ਹੋਏ ਸੀ ਕਿ ਕਿਤੇ ਜੰਗ ਨਾ ਲੱਗ ਜਾਵੇ, ਜਿਸ ਦੇ ਚੱਲਦੇ ਜੋ ਬੀਤੇ ਦਿਨੀ ਜੰਗ ਖਤਮ ਦਾ ਜਿਹੜਾ ਐਲਾਨ ਹੋਇਆ, ਉਸ ਤੋਂ ਬਾਅਦ ਹੁਣ ਲੋਕਾਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਅਤੇ ਹੁਣ ਉਹਨਾਂ ਨੂੰ ਸਾਹ ਦੇ ਵਿੱਚ ਸਾਹ ਆਏ ਨੇ ਅਤੇ ਉਹਨਾਂ ਕਿਹਾ ਕਿ ਜੋ ਡੋਨਾਲਡ ਟਰੰਪ ਨੇ ਸਮਝੌਤਾ ਕਰਾਇਆ ਬੇਹੱਦ ਚੰਗਾ, ਜੰਗ ਨਹੀਂ ਲੱਗੇਗੀ। ਇਸ ਕਰਕੇ ਹੁਣ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਵੀ ਖਤਮ ਹੋ ਗਿਆ।
ਜੋ ਇੰਡੀਆ ਤੇ ਪਾਕਿਸਤਾਨ 'ਚ ਯੁੱਧ ਚੱਲ ਰਿਹਾ ਸੀ, ਇਹ ਯੁੱਧ ਵਿਰਾਮ ਹੋ ਗਿਆ। ਬਹੁਤ ਚੰਗੀ ਗੱਲ ਹੋਈ ਆ। ਲੜਾਈ 'ਚ ਕਿਸੇ ਦਾ ਕੋਈ ਬੈਨੀਫਿਟ ਨਹੀਂ ਹੁੰਦਾ ਵੀ ਕਿਸੇ ਨੂੰ ਕੋਈ ਬੈਨੀਫਿਟ ਹੋਊਗਾ, ਪਰ ਜੋ ਪਾਕਿਸਤਾਨ ਸਾਡੇ ਦੇਸ਼ ਦੇ ਵਿੱਚ ਅੱਤਵਾਦੀਆਂ ਨੂੰ ਉਤਸ਼ਾਹ ਦੇ ਰਿਹਾ ਸੀ, ਉਸ ਦੇ ਵੀ ਕੋਈ ਗੱਲ ਹੋਣੀ ਚਾਹੀਦੀ ਆ ਤਾਂ ਜੋ ਇਹੋ ਜਿਹੀਆਂ ਹਰਕਤਾਂ ਨਾ ਕਰੇ। ਤਾਂ ਇੰਡੀਆ ਤਾਂ ਹਮੇਸ਼ਾ ਸ਼ਾਂਤੀਪੁਰੀ ਦੇਸ਼ ਰਿਹਾ, ਕੋਈ ਇਹ ਲੜਾਈ ਦੇ ਇਹ 'ਚ ਪੈ ਕੇ ਰਾਜੀ ਨਹੀਂ, ਪਹਿਲਾਂ ਕਿਸੇ ਨਾਲ ਵਾਧਾ ਨਹੀਂ ਕਰਦਾ। ਜੋ ਹੁਣ ਸੀਜ਼ਫਾਇਰ ਲਾਗੂ ਹੋ ਗਿਆ, ਲੜਾਈ ਖਤਮ ਹੋ ਗਈ, ਬੱਚਿਆਂ ਦੇ ਪੇਪਰ ਚੱਲ ਰਹੇ ਸੀ, ਸਕੂਲ ਕਾਲਜ ਬੰਦ ਸੀ, ਬਹੁਤ ਪਰੇਸ਼ਾਨ ਸੀ ਬੱਚੇ। ਚੰਡੀਗੜ੍ਹ ਆ, ਹੋਰ ਆ, ਸਾਰੇ ਪੇਪਰ ਸੀ, ਉਹਨਾਂ ਨੂੰ ਵੀ ਰਾਹਤ ਮਿਲੂ ਬੱਚਿਆਂ ਨੂੰ। ਜੋ ਰਾਤ ਨੂੰ ਪੜ੍ਹਾਈ ਦਾ ਸਮਾਂ ਸੀ ਬੱਚਿਆਂ ਦਾ, ਲਾਈਟ ਬੰਦ ਹੋ ਜਾਂਦੀ ਸੀ, ਪੜ੍ਹਾਈ ਨੂੰ ਪਰੇਸ਼ਾਨ ਸੀ। ਜੋ ਕੋਈ ਦੁਕਾਨਦਾਰ ਆ, ਕੋਈ ਮਜ਼ਦੂਰ ਆ, ਸ਼ਾਮ ਨੂੰ ਘਰ ਜਾਂਦਾ ਸੀ, ਰੋਟੀ ਖਾਣਾ ਖਾਣਾ ਆਪਦਾ ਹੋਰ ਕਰਨਾ, ਰੈਸਟ ਕਰਨਾ, ਬਹੁਤ ਪਰੇਸ਼ਾਨੀ ਆਉਂਦੀ ਸੀ। ਅਸੀਂ ਇਹਦਾ ਦੋਨੇ ਦੇਸ਼ਾਂ ਦਾ ਜੋ ਯੁੱਧ ਵਿਰਾਮ ਹੋਇਆ, ਦੋਨਾਂ ਨੂੰ ਜੋ ਅਮਰੀਕਾ ਦੇ ਰਾਸ਼ਟਰਪਤੀ ਨੇ ਵਿੱਚ ਪੈ ਕੇ ਸਹਿਮਤੀ ਕਰਾਈ ਆ, ਅਸੀਂ ਧੰਨਵਾਦੀ ਹਾਂ ਇਹਨਾਂ ਦੇ।
ਇਹ ਬਹੁਤ ਵੱਡੀ ਰਾਹਤ ਹੈ ਹਿੰਦੁਸਤਾਨ ਦੀ ਜਨਤਾ ਵਾਸਤੇ ਤੇ ਪਾਕਿਸਤਾਨ ਦੀ ਜਨਤਾ ਵਾਸਤੇ ਵੀ ਬਹੁਤ ਵੱਡੀ ਰਾਹਤ ਹੈ, ਕਿਉਂਕਿ ਜੇ ਇਹ ਲੜਾਈ ਨਾ ਰੁਕਦੀ ਤਾਂ ਦੋਨਾਂ ਦੇਸ਼ਾਂ ਦੇ ਵਿੱਚ ਜਾਨ ਮਾਲ ਦਾ ਬਹੁਤ ਨੁਕਸਾਨ ਹੋਣਾ ਸੀ। ਅਸੀਂ ਇਸ ਕਦਮ ਦਾ ਸਵਾਗਤ ਕਰਦੇ ਹਾਂ ਔਰ ਐਪਰੀਸ਼ੀਏਟ ਕਰਦੇ ਹਾਂ ਅਮਰੀਕਾ ਦੇ ਰਾਸ਼ਟਰਪਤੀ ਨੂੰ, ਜਿਹਨੇ ਵਿੱਚ ਪੈ ਕੇ ਇਹ ਮਸਲੇ ਨੂੰ ਮੁਕਾਇਆ।
ਕਿਸ ਤਰ੍ਹਾਂ ਪਰੇਸ਼ਾਨੀ ਕਿਸ ਤਰ੍ਹਾਂ ਆਉਂਦੀ ਸੀ ਰਾਤ ਨੂੰ ਜੀ?
ਰਾਤ ਨੂੰ ਬਲੈਕ ਆਊਟ ਹੋ ਜਾਂਦਾ ਸੀ, ਬੱਚੇ, ਛੋਟੇ ਛੋਟੇ ਬੱਚੇ ਗਰਮੀ 'ਚ ਮਰਦੇ ਸੀ, ਬੁਰਾ ਹਾਲ ਸੀਗਾ ਜੀ। ਸਵੇਰੇ ਦੁਕਾਨ 'ਤੇ ਸ਼ਾਮ ਨੂੰ ਜਲਦੀ ਜਾਓ, ਹੋਰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਬਹੁਤ ਰਹੇ। ਰਾਤ ਨੂੰ ਕੋਈ ਬਿਮਾਰ ਠਮਾਰ ਢਿੱਲਾ ਮਿੱਸਾ, ਬਹੁਤ ਦਿੱਕਤ ਆਉਂਦੀ ਸੀ।
ਹੁਣ ਇਹ ਸਹੀ ਹੈ, ਸਹੀ ਹੋ ਗਿਆ ਫੈਸਲਾ ਇਹ?
ਬਿਲਕੁਲ ਸਹੀ ਫੈਸਲਾ ਹੋਇਆ ਸੀ, ਇਹਦਾ ਸਵਾਗਤ ਹੈ।
ਇਹ ਵਧੀਆ ਹੈ ਜਿਹੜੇ ਯੁੱਧ ਰੁਕ ਇਹ ਯੁੱਧ ਰੁਕ ਗਿਆ।
ਬਹੁਤ ਵਧੀਆ ਹੋ ਗਿਆ ਜੀ, ਹਾਂ। ਹਾਂਜੀ, ਯੁੱਧ ਰੁਕ ਗਿਆ, ਬਹੁਤ ਵਧੀਆ ਹੋ ਗਿਆ।
ਜਿਸ ਤਰ੍ਹਾਂ ਹਮਲੇ ਹੋ ਰਹੇ ਸੀ, ਹੁਣ ਨਹੀਂ ਹੋਣਗੇ।
ਹਾਂ ਹਾਂਜੀ, ਹੁਣ ਹਾਂਜੀ ਹਾਂਜੀ ਹਾਂਜੀ।
ਪਹਿਲਾਂ ਕਿੰਨੀ ਕੁ ਪਰੇਸ਼ਾਨੀ ਆਉਂਦੀ ਸੀ ਜੀ?
ਪਹਿਲਾਂ ਬਹੁਤ ਪਰੇਸ਼ਾਨੀ ਆਉਂਦੀ ਸੀਗੀ, ਬਹੁਤ ਜ਼ਿਆਦਾ ਜੀ।
ਰਾਤ ਨੂੰ ਸੌਂਦੇ ਨਹੀਂ ਸੀ।
ਹਾਂਜੀ, ਸੌਂਦੇ ਨਹੀਂ ਸੀਗੇ, ਬੱਚੇ ਨਹੀਂ ਸੌਂਦੇ ਸੀਗੇ ਜੀ। ਹੁਣ ਮੈਂ ਡਰਾਈਵਰੀ ਕਰ ਰਿਹਾ ਬਾਹਰ, ਇੱਥੋਂ ਹਾਂਜੀ ਜਾਣਾ, ਉੱਧਰੋਂ ਫੇਰ ਰਾਤ ਨੂੰ ਜਲਦੀ ਜਾਣਾ, ਗੱਡੀ ਰਸਤੇ ਦੇ ਵਿੱਚ ਰੋਕਣੀ ਜੀ, ਬਹੁਤ ਦਿੱਕਤ ਵਾਲੀ ਗੱਲ ਆਉਂਦੀ ਸੀਗੀ ਜੀ।
ਡਰ ਜਿਹਾ ਪੈਦਾ ਹੋਇਆ ਪਿਆ ਸੀ।
ਹਾਂ ਹਾਂ ਜੀ, ਬਹੁਤ ਹੋਇਆ ਪਿਆ ਸੀ ਡਰ ਵੀ।
ਤੇ ਹੁਣ ਕਿਸ ਤਰ੍ਹਾਂ ਲੱਗ ਰਿਹਾ ਜੀ?
ਹੁਣ ਬਹੁਤ ਵਧੀਆ ਲੱਗਦਾ ਜੀ, ਠੀਕ ਠਾਕ।
ਅੱਗੇ ਤੋਂ ਤਾਂ ਨਹੀਂ ਐਵੇਂ ਲੜਾਈ ਹੋਣੀ ਚਾਹੀਦੀ ਜੀ?
ਨਹੀਂ ਹੋਣੀ ਚਾਹੀਦੀ ਜੀ ਲੜਾਈ।
ਖੈਰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਤਣਾਅਪੂਰਨ ਸਬੰਧ ਦੋਨਾਂ ਦੇਸ਼ਾਂ ਦੇ ਵਿਚਕਾਰ ਬਣਦੇ ਨਜ਼ਰ ਆ ਰਹੇ ਸੀ ਤਾਂ ਲੋਕ ਜੰਗ ਤੋਂ ਕਾਫੀ ਡਰੇ ਹੋਏ ਸੀ, ਪਰ ਹੁਣ ਉਹਨਾਂ ਨੂੰ ਸੁੱਖ ਦਾ ਸਾਹ ਆਇਆ।
Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।